ਤੁਹਾਡਾ ਜੀ?
ਬਲਜਿੰਦਰ ਕੌਰ ਜੀ ਮੇਰਾ ਨਾਮ।
ਬਲਜਿੰਦਰ ਕੌਰ, ਇਹ ਜਿਹੜਾ ਵਾਕਿਆ ਹੋਇਆ ਕਿੰਨੇ ਵਜੇ ਹੋਇਆ ਹੈ?
ਇਹ ਜੀ ਹੋਇਆ ਜੀ ਗਿਆਰਾਂ ਕੁ ਵਜੇ ਦੇ ਕਰੀਬ।
ਅੱਛਾ, ਕੀ ਵਾਕਿਆ ਕੀ ਹੋਇਆ?
ਵਾਕਿਆ ਹੋਇਆ ਜੀ, ਮੈਂ ਅੰਦਰ ਸੀ ਤਾਲਾ ਮਾਰ ਕੇ ਬੈਠੀ ਹੋਈ, ਦੋ ਲੇਡੀਜ਼ ਆਈਆਂ ਆਪਣੇ ਗੈਸਪੁਰੇ ਦੀਆਂ, ਉਹਨਾਂ ਨੇ ਆ ਕੇ ਮੇਰਾ ਤਾਲਾ ਖਲਾਇਆ, ਕਹਿੰਦੀਆਂ ਸਾਨੂੰ ਪਾਣੀ ਪਿਆ ਭਰਜਾਈ। ਮੈਂ ਪਾਣੀ ਪਿਆਇਆ ਉਹਨਾਂ ਨੂੰ। ਪਾਣੀ ਪਿਆਉਂਦਿਆਂ ਪਿਆਉਂਦਿਆਂ ਦਗੜ ਦਗੜ ਕਰਦਿਆਂ ਪੱਚੀ ਤੀਹ ਬੰਦੇ ਸੀ, ਉਹ ਅੰਦਰ ਵੜ ਗਏ ਆ। ਉਹਨਾਂ ਨੇ ਆਣ ਕੇ ਅੰਦਰ ਤੇ ਆਣ ਕੇ ਕਹਿੰਦੇ ਕੀ ਗੱਲ ਹੈ? ਮੈਂ ਉਹਨਾਂ ਨੂੰ ਕਿਹਾ ਵੀ ਸਾਰਾ ਸਾਨੂੰ ਸਾਨੂੰ ਪੈਸਾ ਵਾਪਸ ਕਰ ਦਿਓ, ਅਸੀਂ ਮਕਾਨ ਖਾਲੀ ਕਰ ਦਿੰਦੇ ਆ। ਉਹ ਕਹਿੰਦੇ ਨਾ ਜੀ, ਪੈਸਾ ਤਾਂ ਵਾਪਸ ਹੋਣਾ ਹੀ ਨਹੀਂ ਹੋਣਾ। ਤੇ ਉਹਨਾਂ ਰਜਿਸਟਰੀ ਨਹੀਂ ਸਾਡੇ ਨਾਂ ਤੇ, ਸਾਡੇ ਪਾਵਰ ਟਰਨ ਦੇ ਲੋਨ ਕਰਵਾ ਕੇ ਦੇ ਰਹੇ, ਪਾਵਰ ਟਰਨ ਦੇ ਲੋਨ ਨਹੀਂ ਹੋ ਰਿਹਾ ਸਾਡਾ।
ਰਜਿਸਟਰੀ ਤੁਹਾਡੇ ਨਾਂ ਤੇ ਹੈ?
ਨਹੀਂ, ਤੁਸੀਂ ਪ੍ਰਾਪਰਟੀ ਜਦੋਂ ਖਰੀਦੀ ਹੈ ਕਾ- ਕਿਸ ਕਾਗਜ਼ਾਂ ਤੇ ਖਰੀਦੀ ਹੈ ਤੁਸੀਂ?
ਕਾਗਜ਼ਾਂ ਤੇ ਆਪਾਂ ਉਹਨਾਂ ਨੇ ਸਾਨੂੰ ਸ- ਖਰੀਦੀ ਹੈ ਜੇ ਅਸੀਂ, ਸਾਡਾ ਤਾਂ ਜੇ ਪੈਸਾ ਗਿਆ ਥੋ- ਦੋ- ਦੋ ਢਾਈ ਲੱਖ ਰੁਪਇਆ ਗਿਆ, ਬਿਆਨਾ ਗਿਆ, ਹਾਂਜੀ।
ਬਿਆਨਾ ਜੀ।
ਅੱਛਾ, ਬਿਆਨਾ ਗਿਆ।
ਹਾਂਜੀ।
ਤੇ ਹੁਣ ਉਹ ਕੀ ਕਹਿੰਦੇ, ਖਾਲੀ ਕਰੋ ਜਗ੍ਹਾ?
ਇਹ ਐਮ
ਉਹ ਕਹਿੰਦੇ ਖਾਲੀ ਕਰੋ, ਕਿੰਨੇ ਦਿਨਾਂ ਤੱਕ ਧਮਕੀ ਦੇ ਰਹੇ ਸੀ। ਅਸੀਂ ਆਖਿਆ ਅਸੀਂ ਖਾਲੀ ਤਾਂ ਕਰਾਂਗੇ, ਤੁਸੀਂ ਨਾ ਸਾਨੂੰ ਪੈਸੇ ਦੇ ਦਿਓ ਤੇ ਸਾਡਾ ਕਿਰਾਇਆ ਵੀ ਕੱਟ ਲਓ ਪੰਜ ਪੰਜ ਹਜ਼ਾਰ ਦੇ ਹਿਸਾਬ ਨਾਲ, ਪਚਵੰਜਾ ਗਜ ਥਾਂ ਹੈ। ਤੇ ਕਹਿੰਦੇ ਨਾ ਅਸੀਂ ਕ- ਸਾਰੇ ਪੈਸੇ ਤਾਂ ਜਾਂ ਅਸੀਂ ਪੈ ਕਿਰਾਇਆ ਨਹੀਂ, ਅਸੀਂ ਤੁਹਾਨੂੰ ਇੱਕ ਰੁਪਈਆ ਵੀ ਨਹੀਂ ਦੇਣਾ। ਤੇ ਜੇ ਕਹਿੰਦਾ ਭਾ- ਜੇ ਤੁਸੀਂ ਲੈਣਾ ਚਾਹੁੰਦੇ ਇੱਕ ਲੱਖ ਰੁਪਈਆ ਦੇਵਾਂਗੇ। ਮੈਂ ਕਿਹਾ ਇੱਕ ਲੱਖ ਰੁਪਈਆ ਨਹੀਂ, ਮੇਰੇ ਸਾਰੇ ਪੈਸੇ ਵਾਪਸ ਕਰੋ।
ਤੇ ਇਹ ਕਿਹੜੀ ਜਗ੍ਹਾ ਐਮਐਲਏ ਆਏ ਸੀ ਮੌਕੇ ਤੇ, ਭਰੋਸਾ ਦਿੱਤਾ ਕੁਝ ਐਮਐਲਏ ਨੇ ਤੁਹਾਨੂੰ?
ਹਾਂਜੀ, ਸਾਨੂੰ ਭਰੋਸਾ ਦੇ ਕੇ ਗਏ ਐਮਐਲਏ ਨੇ, ਕਹਿੰਦੇ ਅਸੀਂ ਤੁਹਾਡੇ ਨਾਲ ਖੜੇ ਆ।
ਅੱਛਾ, ਠੀਕ ਹੈ। ਅੱਛਾ, ਕਿੰਨਾ ਵੱਲੋਂ ਕਬਜ਼ਾ ਕੀਤਾ ਗਿਆ ਸੀ ਇਹ?
ਇਹ ਜੀ ਬਹੁਤ ਬੰਦੇ ਆਏ, ਉਹਨਾਂ ਨੇ ਸਮਾਨ ਮੇਰਾ ਤੋੜਿਆ, ਬੈੱਡ ਦੇ ਢੱਕਣ ਤੱਕ ਸਾਰੇ ਤੋੜੇ, ਮੇਰਾ ਸਮਾਨ ਲੁੱਟ ਕੇ ਵਿੱਚੋਂ ਲੈ ਕੇ। ਮੇਰਾ ਦੋ ਲੱਖ ਰੁਪਈਆ ਅਲਮਾਰੀ 'ਚ ਰਾਤੀ ਲੈ ਕੇ ਆਏ ਸੀ, ਉਹ ਰੱਖਿਆ ਹੋਇਆ ਸੀਗਾ ਤੇ ਉਹ ਵੀ ਲੈ ਗਏ। ਮੇਰਾ ਛੇ ਤੋਲੇ ਸੋਨਾ ਸੀ, ਤੇ ਤਿੰਨ ਤੋਲੇ ਸਹੁ- ਸਹੁਰੇ ਘਰ ਦਾ, ਤਿੰਨ ਪੇ- ਪੇਕੇ ਘਰ ਦਾ, ਉਹ ਵੀ ਹੈ ਨੀਗਾ ਜੀ। ਮੇਰੀ ਕੁੜੀ ਪੜ੍ਹਾਉਂਦੀ ਆ, ਬੱਚੇ ਪੜ੍ਹਾਉਂਦੀ ਆ, ਉਹ ਕਮੇਟੀਆਂ ਪਾਉਂਦੀ, ਹਜ਼ਾਰ ਹਜ਼ਾਰ ਰੁਪਈਆ ਮਹੀਨੇ ਦੀ ਕਮੇਟੀ ਪਾ ਰਹੀ, ਉਹ ਵੀ ਕਮੇਟੀ ਚੱਕ ਕੇ ਲਿਆਈ ਸੀ।
ਪੁਲਿਸ ਨੂੰ ਤੁਸੀਂ ਦੱਸਿਆ?
ਮੈਡਮ ਕੋਈ
ਪੁਲਿਸ ਨਾਲ ਗੱਲ ਹੋਈ?
ਪੁਲਿਸ ਨਾਲ ਗੱਲ ਹੋਈ ਹੈ ਜੀ, ਪੁਲਿਸ ਆਈ ਸੀ ਹਾਂਜੀ।
ਪੁਲਿਸ ਤੇ ਆਈ ਹੈ ਮੌਕੇ ਤੇ, ਕੋਈ ਤਾਂ ਬੰਦਾ ਹੋਊਗਾ ਕਿਸੇ ਦੇ ਨ- ਬੰਦੇ ਦੇ ਉੱਤੇ ਤੁਹਾਨੂੰ ਸ਼ੱਕ ਹੈਗਾ ਵੀ ਕਿਸ ਬੰਦੇ ਨੇ ਕਰਵਾਇਆ ਕੰਮ?
ਇਹ ਸੁਖਮਣੀ ਪ੍ਰਾਪਰਟੀ ਡੀਲਰ ਤੇ ਨਾਲ ਜਿਹੜਾ ਮ- ਮਕਾਨ ਮਾਲਕ ਸੀਗਾ ਜੋਗਿੰਦਰ ਸਿੰਘ, ਉਹ ਆਏ ਨਾਲ।
ਕੌਣ, ਪੰਮੀ?
ਇੱਕ ਪੰਮੀ ਪ੍ਰਧਾਨ ਉੱਥੋਂ ਦੀ ਆਪਣੇ ਗਿਆਸਪੁਰੇ ਦੀ, ਉਹ ਆਈ, ਉਹਨੇ ਆ ਕੇ ਤਾਲਾ ਖਲਵਾਇਆ। ਮੈਂ ਤਾਲਾ ਨਹੀਂ ਸੀ ਖੋਲਦੀ ਕੋਈ ਵੀ ਆਂਦਾ।
ਅੱਛਾ, ਪੰਮੀ ਪ੍ਰਧਾਨ ਕੌਣ ਹੈ?
ਉਹ ਆਪਣੇ ਪੰਮੀ ਪ੍ਰਧਾਨ ਗਿਆਸਪੁਰੇ ਦੀ ਆ ਜੀ।
ਉਹਨਾਂ ਨੇ ਜਗ੍ਹਾ ਦਵਾਈ ਤੁਹਾਨੂੰ?
ਨਹੀਂ, ਦਵਾਈ ਨਹੀਂ, ਉਹ ਇਹੋ ਜਿਹਾ ਗੁੰਡਾਗਰਦੀ ਕਰਦੀਆਂ।
ਪ੍ਰੋਪਰਟੀ ਪ੍ਰਧਾਨ ਕੌਣ ਹੈ ਇਹ ਆਪਣੇ ਇਹ ਜਿਹੜਾ ਤੁਸੀਂ ਕਹਿ ਰਹੇ ਪ੍ਰੋਪਰਟੀ ਡੀਲਰ ਦਾ ਕਿਹੜਾ ਨਾਮ ਲਿਆ?
ਇੱਕ ਸੁਖਮਣੀ ਡੀਲਰ ਤੇ ਇੱਕ ਹੈਗਾ ਜੋਗਿੰਦਰ ਸਿੰਘ ਜਿਹਦਾ ਮਕਾਨ ਹੈ।
ਇਹ ਕਲੋਨੀ ਉਹਨਾਂ ਦੀ ਕੱਟੀ ਹੋਈ ਹੈ?
ਇਹ ਬਾਲਾ ਜੀ ਕਲੋਨੀ ਕੱਟੀ ਹੋਈ ਹੈ ਜੀ, ਬਾਲਾ ਜੀ ਕਲੋਨੀ।
ਤੁਸੀਂ ਬਾਲਾ ਜੀ ਨਾਲ ਗੱਲਬਾਤ ਕੀਤੀ ਸੀ?
ਨਹੀਂ ਜੀ, ਅਸੀਂ ਤਾਂ ਸੁਖਮਣੀ ਨਾਲ ਹੀ ਕੀਤੀ ਸੀ, ਸਾਡੀ ਬਾਲਾ ਵਾਲਿਆਂ ਦਾ ਕੋਈ ਨਹੀਂ ਹੈਗਾ ਮਤਲਬ।
ਠੀਕ ਹੈ। ਐਮਐਲਏ ਸਾਹਿਬ, ਜਿੱਦਾਂ ਦੇਖਿਆ ਜਾਵੇ ਸ਼- ਸ਼ਰੇਆਮ ਗੁੰਡਾਗਰਦੀ ਲੋਕਾਂ ਦੀ ਵੱਧ ਰਹੀ ਹੈ, ਲੋਕਾਂ ਨੂੰ ਪਰਿਵਾਰਾਂ ਨੂੰ ਤੰਗ ਕੀਤਾ ਜਾਂਦਾ ਔਰ ਘਰਾਂ ਦੇ ਵਿੱਚੋਂ ਸਮਾਨ ਕੱਢ ਕੇ ਬਾਹਰ ਸੁੱਟਿਆ ਜਾ ਰਿਹਾ, ਲੱਗਦਾ ਵੀ ਸ਼ਰੇਆਮ ਗੁੰਡਾਗਰਦੀ ਨਜ਼ਰ ਆ ਰਹੀ ਹੈ।
ਦੇਖੋ, ਮੈਂ ਆਪਣੇ ਘਰ ਤੋਂ ਦਫ਼ਤਰ ਲਈ ਆ ਰਹੀ ਸੀ, ਰਸਤੇ ਦੇ ਵਿੱਚ ਕੁਛ ਲੇਡੀਜ਼ ਖੜ੍ਹੀਆਂ ਸੀ, ਉਹਨਾਂ ਨੇ ਮੈਨੂੰ ਰੋਕਿਆ। ਜਦੋਂ ਉੱਥੇ ਜਾ ਕੇ ਮੈਂ ਦੇਖਿਆ ਤੇ ਉਹਨਾਂ ਨੇ ਕੋਈ ਕੋਠੀ ਜਿਹੜੀ ਆ ਕਿਰਾਏ 'ਤੇ ਨਹੀਂ, ਬਲਕਿ ਕੋਠੀ ਦਾ ਬਿਆਨਾ ਕੀਤਾ ਸੀ। ਬਿਆਨੇ ਦੇ ਵਿੱਚ ਪਾਵਰ ਆਫ ਅਟੋਰਨੀ ਉਸ ਪਰਿਵਾਰ ਨੇ ਉਹਨਾਂ ਨੂੰ ਦਿੱਤੀ ਸੀਗੀ, ਲੇਕਿਨ ਪਾਵਰ ਆਫ ਅਟੋਰਨੀ 'ਤੇ ਉਹਨਾਂ ਦਾ ਲੋਨ ਨਹੀਂ ਹੋਇਆ। ਸਾਢੇ ਤਿੰਨ ਲੱਖ ਰੁਪਏ ਦਾ ਕੋਈ ਦੇਣ ਲੈਣ ਦਾ ਮਸਲਾ ਸੀ ਔਰ ਜਿਹੜਾ ਪਰਿਵਾਰ ਉਸ ਕੋਠੀ ਦੇ ਅੰਦਰ ਰਹਿ ਰਿਹਾ ਸੀ, ਉਹਦਾ ਕਹਿਣਾ ਇਹ ਸੀਗਾ ਵੀ ਸਾਢੇ ਤਿੰਨ ਲੱਖ ਦੇ ਵਿੱਚੋਂ ਜੋ ਸਾਡਾ ਕਿਰਾਇਆ ਬਣਦਾ ਤੁਸੀਂ ਕੱਟ ਲਓ, ਲੋਨ ਸਾਡਾ ਹੋਇਆ ਨਹੀਂ, ਬਾਕੀ ਪੈਸੇ ਦੇ ਦਿਓ। ਲੇਕਿਨ ਦੂਜੀ ਧਿਰ ਨੇ ਉਹਨਾਂ ਦੇ ਨਾਲ ਜੋ ਅੱਜ ਬਿਹੇਵ ਕੀਤਾ ਅਤੇ ਇਹ ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ। ਲੇਕਿਨ ਮੇਰੇ ਹਲਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਚੀਜ਼ਾਂ ਨਹੀਂ ਹੋਣ ਦਿਆਂਗੀ। ਪਹਿਲਾਂ ਵੀ ਤੁਹਾਨੂੰ ਪਤਾ ਵਾ ਵੀ ਜਿੱਥੇ ਵੀ ਗਰੀਬ ਨਾਲ ਧੱਕਾ ਹੋਇਆ, ਮੈਂ ਗਰੀਬ ਪਰਿਵਾਰਾਂ ਨਾਲ ਖੜ੍ਹੀ ਹਾਂ ਅਤੇ ਅੱਜ ਵੀ ਮੈਂ ਉਸ ਪਰਿਵਾਰ ਦੇ ਨਾਲ ਖੜ੍ਹੀ ਹਾਂ ਔਰ ਧੱਕਾ ਹੋਣ ਵਾਲੇ ਜਿਨ੍ਹਾਂ ਨੇ ਕੀਤਾ ਵਾ, ਉਹਨਾਂ 'ਤੇ ਮੈਂ ਸਖਤ ਜਿਹੜੀ ਆ ਕਾਨੂੰਨੀ ਕਾਰਵਾਈ ਕਰਵਾਉਂਗੀ।
ਮੈਡਮ, ਪੁਲਿਸ ਵੀ ਮੌਕੇ ਤੇ ਪਹੁੰਚੀ ਹੈ, ਦੇਖਿਆ ਜਾਏ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ, ਉਸ ਤੋਂ ਬਾਅਦ ਢਿੱਲ ਗੁਜ਼ਾਰੀ ਹੋ ਜਾਂਦੀ ਹੈ, ਲੱਗਦਾ ਵੀ ਢਿੱਲ ਗੁਜ਼ਾਰੀ ਕੀਤੀ ਉਹ?
ਨਹੀਂ, ਇਹਦੇ ਵਿੱਚ ਇਹ ਨਹੀਂ ਕਹਿ ਸਕਦੇ ਢਿੱਲ ਬਜ਼ਾਰੀ, ਕਿਉਂਕਿ ਐਸ ਐਚ ਓ ਸਾਹਿਬ ਦੀ ਮੀਟਿੰਗ ਸੀਗੀ। ਮੀਟਿੰਗ ਦੇ ਵਿੱਚੋਂ ਮੈਂ ਉਸ ਟਾਈਮ ਮੌਕੇ 'ਤੇ ਬੁਲਾਇਆ, ਉਸੇ ਟਾਈਮ ਉਹ ਆਪਣੀ ਟੀਮ ਨਾਲ ਪਹੁੰਚੇ ਆ ਔਰ ਜਿਨ੍ਹਾਂ ਦੇ ਤਿੰਨ ਬੇਟੇ ਉਹਨਾਂ ਦੇ ਘਰ ਦੇ ਅੰਦਰ ਵੀਹ ਪੱਚੀ ਬੰਦੇ ਲੈ ਕੇ ਵੜੇ ਆ ਅਤੇ ਉਹਨਾਂ ਦੇ ਫਾਦਰ ਨੂੰ ਔਰ ਉਹਨਾਂ ਦੀ ਮਦਰ ਨੂੰ ਉਹ ਥਾਣੇ 'ਚ ਲੈ ਗਏ ਆ ਅਤੇ ਬਾਕੀ ਬੰਦੇ ਜਿਹੜੇ ਪੱਚੀ ਹੈਗੇ ਆ, ਉਹਨਾਂ ਨੂੰ ਸ਼ਾਮ ਤੱਕ ਉਹ ਅਰੈਸਟ ਕਰ ਲੈਣਗੇ।
ਮੈਡਮ, ਪੱਚੀ ਬੰਦੇ ਉਹਦੇ ਜਿਹੜੇ ਆਪਣਾ ਪ੍ਰੋਪਰਟੀ ਡੀਲਰ ਆਉਂਦੇ ਆ ਕਿ?
ਸੁਖਮਣੀ ਪ੍ਰੋਪਰਟੀ ਡੀਲਰ ਆ, ਉਹਨਾਂ ਦੇ ਬੰਦੇ ਜਿਹੜੇ ਹੈਗੇ ਆ ਉੱਥੇ ਅੰਦਰ ਗਏ ਆ।
ਅੱਛਾ ਮੈਮ ਜੀ, ਇੱਥੇ ਦੇਖਿਆ ਜਾਵੇ ਕਲੋਨੀਆਂ ਕੱਟ ਲੈਂਦੇ ਨੇ, ਕਲੋਨੀਆਂ ਬਿਲਕੁਲ ਨਜਾਇਜ਼ ਕੱਟ ਲੈਂਦੇ, ਫਿਰ ਉਸ ਤੋਂ ਬਾਅਦ ਸੁਣੀ ਤੇ ਐਸੀ ਚੱਲਦੀ ਹੈ ਵੀ ਲੋਕਾਂ ਨੂੰ ਬਿਲਕੁਲ ਮਕਾਨ ਦੇ ਦਿੰਦੇ ਨੇ, ਨਾ ਉਹਨਾਂ ਦੇ ਕਾਗਜ਼ ਹੁੰਦੇ, ਨਾ ਡਾਕੂਮੈਂਟ ਹੁੰਦੇ, ਲੋਕਾਂ ਦਾ ਧੱਕਾ ਬਹੁਤ ਹੁੰਦਾ ਇਸ ਇਲਾਕੇ 'ਚ।
ਆਪਣੇ ਹਲਕਾ ਦੱਖਣੀ ਦੇ ਵਿੱਚ ਕੋਈ ਵੀ ਜਿਹੜੀ ਅਨਆਥੋਰਾਈਜ਼ ਕਲੋਨੀ ਨਹੀਂ ਹੋਊਗੀ। ਅਸੀਂ ਮਾਨ ਸਾਹਿਬ ਦਾ ਵੀ ਇਹੀ ਸੁਪਨਾ ਕਿ ਤੁਸੀਂ ਬਿਜ਼ਨਸ ਕਰੋ, ਲੇਕਿਨ ਉਹ ਕਲੋਨੀਆਂ ਨੂੰ ਆਥੋਰਾਈਜ਼ ਕਰਵਾ ਕੇ ਕਰੋ, ਤਾਂ ਕਿ ਲੋਕਾਂ ਨੂੰ ਨਾ ਤਾਂ ਉੱਥੇ ਰਹਿਣ ਵਾਲੇ ਲੋਕਾਂ ਨੂੰ ਦਿੱਕਤ ਆਵੇ, ਨਾ ਜਿਨ੍ਹਾਂ ਨੇ ਰੀਅਲ ਐਸਟੇਟ ਦਾ ਕੰਮ ਕਰਨਾ ਉਹਨਾਂ ਨੂੰ ਦਿੱਕਤ ਆਵੇ। ਅਣਅਧਿਕਾਰਤ ਕਲੋਨੀਆਂ ਅਸੀਂ ਆਪਣੇ ਹਲਕੇ 'ਚ ਨਹੀਂ ਕੱਟਣ ਦੇਵਾਂਗੇ।
ਲੱਗਦਾ ਮੈਡਮ ਜੀ, ਇੱਥੇ ਕਾਫੀ ਸਾਲ ਪਹਿਲਾਂ ਐਮ ਐਲ ਏ ਰਹੇ ਨੇ ਸਿਮਰ ਸਿੰਘ ਬੈਂਸ, ਜੇ ਉਹਨਾਂ ਨੇ ਧਿਆਨ ਦਿੱਤਾ ਹੁੰਦਾ ਤੇ ਇਹ ਕੰਮ ਗੁੰਡਾਗਰਦੀ ਇਹ ਘਟੀ ਹੁੰਦੀ ਹੈ ਵੈਸੇ।
ਦੇਖੋ, ਇਹ ਚੀਜ਼ਾਂ ਦਾ ਜਿਹੜਾ ਜਵਾਬ ਆ ਉਹ ਤਾਂ ਜਨਤਾ ਦੋ ਹਜ਼ਾਰ ਬਾਈ 'ਚ ਦੇ ਚੁੱਕੀ ਆ, ਅਤੇ ਇਹਦੇ ਬਾਰੇ ਤਾਂ ਮੈਂ ਜ਼ਿਆਦਾ ਕੁਛ ਨਹੀਂ ਕਹਿ ਸਕਦੀ, ਕਿਉਂਕਿ ਬਾਈ ਤੋਂ ਹੁਣ ਤੱਕ ਜਿਹੜਾ ਹੈਗਾ ਵਾ ਉਹ ਮੈਂ ਆਪਣੇ ਹਲਕੇ ਦੇ ਵਿੱਚ ਇੱਦਾਂ ਦੀ ਕੋਈ ਵੀ ਚੀਜ਼ ਨਹੀਂ ਹੋਣ ਦਿੰਦੀ ਜਿੱਥੇ
ਕਦੇ
ਹੁਣ ਜਿਹੜਾ ਪਰ
ਸਾਡੇ ਜਿਹੜੇ ਗਰੀਬ ਪਰਿਵਾਰ ਆ ਉੱਥੇ ਉਹਨਾਂ ਨਾਲ ਧੱਕਾ ਹੋਵੇ।
ਤੇ
ਹੁਣ ਜਿਹੜਾ ਪਰਿਵਾਰ ਆ, ਉਹ ਵਾਪਸ ਉਹਨੂੰ ਉਸੇ ਘਰ 'ਚ ਰੱਖਿਆ ਜਾਊ?
ਪਾ ਪਰਿਵਾਰ ਨੂੰ ਮੈਂ ਜਿਹੜੇ ਡੀਲਰ ਨੇ ਧੱਕਾ ਕੀਤਾ, ਉਹਨੂੰ ਮੇਰੇ ਪੀਏ ਨੇ ਫੋਨ ਕੀਤਾ, ਉਸੇ ਟਾਈਮ ਉਹਨੇ ਚਾਬੀ ਭੇਜਤੀ ਅਤੇ ਉਹ ਪਰਿਵਾਰ ਦਾ ਅਸੀਂ ਗੇਟ ਖੁਲ੍ਹਵਾ ਕੇ ਸਮਾਨ ਉਹਦਾ ਅੰਦਰ ਰਖਵਾਤਾ।
ਉਹ ਪਰਿਵਾਰ ਨੂੰ ਉਹੀ ਮਕਾਨ ਦਿੱਤਾ ਜਾਊਗਾ ਕਿ ਉਹ?
ਦੇਖੋ, ਇਹ ਮੈਂ ਇਸ ਬਾਰੇ ਕੁਛ ਨਹੀਂ ਕਹਿ ਸਕਦੀ ਕਿ ਉਹੀ ਮਕਾਨ ਦਿੱਤਾ ਜਾਊਗਾ। ਡੀਲਰ ਔਰ ਜਿਹਨੇ ਪਰਿਵਾਰ ਰਹਿ ਰਿਹਾ, ਉਹਨਾਂ ਦੇ ਆਪਸ ਦੇ ਵਿੱਚ ਜਿਹੜਾ ਲੈਣ ਦੇਣ ਦਾ ਮਸਲਾ ਵਾ, ਜੇ ਉਹਨਾਂ ਦਾ ਥਾਣੇ 'ਚ ਨਿਬੜ ਜਾਣ ਚੰਗੀ ਗੱਲ ਆ, ਨਹੀਂ ਮੈਂ ਡੀਲਰ ਨੂੰ ਆਪਣੇ ਆਫਿਸ ਬੁਲਾਇਆ ਔਰ ਦੋਨਾਂ ਪਰਿਵਾਰਾਂ ਨੂੰ ਬਿਠਾ ਕੇ ਇੱਥੇ ਇਹਨਾਂ ਦਾ ਅਸੀਂ ਸਮਝੌਤਾ ਕਰਾਵਾਂਗੇ।
ਅੱਛਾ ਮੈਡਮ ਜੀ, ਦੇਖਿਆ ਜਾਵੇ ਜਿੱਦਾਂ ਦਾ ਅੱਜ ਟ੍ਰੇਲਰ ਦੇਖਿਆ ਲੋਕਾਂ ਨੇ, ਇਹ ਟ੍ਰੇਲਰ ਹਮੇਸ਼ਾ ਅਸੀਂ ਫਿਲਮਾਂ 'ਚ ਦੇਖਦੇ ਸੀ, ਜਦੋਂ ਵਸੂਲੀ ਕਰਨ ਜਾਂਦੇ ਸੀ, ਕਿਰਾਇਆ ਨਹੀਂ ਦਿੱਤਾ ਸੀ, ਉਹ ਸਮਾਨ ਕੱਢ ਕੇ ਬਾਹਰ ਸੁੱਟਿਆ ਜਾਂਦਾ ਸੀ। ਇਹ ਫਿਲਮਾਂ ਵਾਲਾ ਸੀਨ ਅੱਜ ਤੁਹਾਡੇ ਇਲਾਕੇ 'ਚ ਹੋਇਆ।
ਨਹੀਂ, ਜਦੋਂ ਇੱਕ ਅੱਧੇ 'ਤੇ ਸਖਤ ਕਾਰਵਾਈ ਹੋ ਜੂਗੀ ਤੇ ਲੋਕ ਫਿਰ ਡਰਨ ਲੱਗ ਜਾਣਗੇ, ਅੱਗੇ ਵਾਸਤੇ ਇਹ ਚੀਜ਼ਾਂ ਨਹੀਂ ਹੋਣਗੀਆਂ।
ਠੀਕ। ਤਸਵੀਰਾਂ ਦਿਖਾ ਰਿਹਾ ਬਿਲਕੁਲ ਇੱਕ ਲੁਧਿਆਣੇ ਦੀ ਹੈ ਔਰ ਐਸਐਚਓ ਵੀ ਮੌਕੇ ਤੇ ਖੜੇ ਆ, ਗੱਲਬਾਤ ਕਰਾਂਗੇ। ਹਾਂਜੀ ਐਸਐਚਓ ਸਾਹਿਬ, ਕੀ ਮ- ਮੌਕੇ ਦਾ ਮਾਮਲਾ ਕੀ ਹੈ ਸਰ?
ਇਹ ਜੀ ਆਪਣੇ ਹਰਜਿੰਦਰ ਸਿੰਘ ਹੈ, ਇਹਨਾਂ ਦੇ ਕਹਿਣ ਮੁਤਾਬਕ ਵੀ ਇਹਨਾਂ ਨੇ ਅੱਠ ਮਹੀਨੇ ਪਹਿਲਾਂ ਇਹ ਜਿਹੜਾ ਮਕਾਨ ਇਹ ਲਿਆ ਹੈਗਾ, ਜਿਹਦਾ ਬਿਆਨਾ ਇਹਨਾਂ ਨੇ ਦਿੱਤਾ ਹੋਇਆ, ਰਜਿਸਟਰੀ ਹਾਲੇ ਹੋਈ ਨਹੀਂ ਹੈਗੀ। ਤੇ ਅੱਜ ਇਹ ਦੱਸਦੇ ਆ ਵੀ ਕੁਝ ਵਿਅਕਤੀਆਂ ਨੇ ਆ ਕੇ ਇਹਨਾਂ ਦਾ ਜਿਹੜਾ ਸਮਾਨ ਆ ਇਹ ਬਾਹਰ ਕੱਢਤਾ।
ਹਾਂਜੀ।
ਬਾਕੀ ਉਹਨਾਂ ਦੇ ਖਿਲਾਫ ਵੈਰੀਫਾਈ ਕਰਕੇ ਅਸੀਂ ਜੋ ਬਣਦੀ ਕਾਰਵਾਈ ਇਹ ਕਰ ਰਹੇ ਹਾਂ।
ਤੇ ਜਿਹੜੇ ਬੰਦੇ ਸਮਾਨ ਕੱਢਿਆ, ਕੌਣ ਸੀਗੇ ਉਹ? ਉਹਨਾਂ ਦੂਸਰੀ ਪਾਰਟੀ ਦੇ ਬੰਦੇ?
ਉਹ ਇਹਨਾਂ ਤੋਂ ਜੀ ਪੁੱਛ ਰਹੇ ਹਾਂ, ਹਾਲੇ ਵੈਰੀਫਾਈ ਕਰ ਰਹੇ ਹਾਂ, ਜਿਨ੍ਹਾਂ ਜਿਨ੍ਹਾਂ ਦਾ ਇਹ ਨਾਂ ਦੱਸਣਗੇ ਉਹਨਾਂ ਖਿਲਾਫ ਕਾਰਵਾਈ।
ਤੇ ਸਰ, ਪੰਮੀ ਪ੍ਰਧਾਨ ਜੀ ਦੀ ਕੋਈ ਗੱਲ ਕਰ ਰਹੇ ਨੇ, ਪੰਮੀ ਪ੍ਰਧਾਨ ਕੌਣ ਹੈ?
ਨਹੀਂ, ਉਹਨਾਂ ਦਾ ਮੈਨੂੰ ਨਹੀਂ ਪਤਾ ਹੈਗਾ।
ਇਹ ਮੌਕੇ ਤੇ ਗੱਲਬਾਤ ਵੀ ਕੀਤੀ ਜਾ ਰਹੀ ਹੈ ਪੱਤਰਕਾਰਾਂ ਵੱਲੋਂ ਵੀ ਤੇ ਮੌਕੇ ਤੇ ਪਰਿਵਾਰ ਵੱਲੋਂ ਵੀ ਦੱਸਿਆ ਜਾ ਰਿਹਾ ਤੇ ਐਮਐਲਏ ਵੀ ਮੌਕੇ ਤੇ ਪਹੁੰਚੇ ਆ, ਇਹਨਾਂ ਨੂੰ ਭਰੋਸਾ ਦਿੱਤਾ ਹੈ ਵੀ ਇਨਸਾਫ ਮਿਲੇਗਾ।
ਹਾਂਜੀ, ਐਮਐਲਏ ਸਾਹਿਬ ਆਏ ਸੀ, ਅਸੀਂ ਮੌਕਾ ਤਸਦੀਕ ਕਰ ਰਹੇ ਹਾਂ, ਜੋ ਬਣਦੀ ਕਾਰਵਾਈ ਅਸੀਂ ਕਰ ਰਹੇ
ਤੇ ਹੁਣ ਅੱਗੇ ਕੀ ਅਗਲੀ ਕੀ ਕਾਰਵਾਈ ਕਰਨਗੇ
ਇਹ ਕਿ ਕਿ-
ਹਾਂ।
ਜੀ? ਆਹ ਸਮਾਨ ਵਗੈਰਾ ਅੰਦਰ ਰਖਾਓਗੇ ਇਹਨਾਂ ਦਾ?
ਅਗਲੀ ਜੀ ਅਸੀਂ, ਹਾਂਜੀ, ਇਹ ਸਮਾਨ ਜਿਹੜਾ ਇਹਨਾਂ ਦਾ ਹੈਗਾ ਉਹ ਅੰਦਰ ਕਰਕੇ ਜੋ ਬਣਦੀ ਕਾਰਵਾਈ ਅਸੀਂ ਕਰ।
ਤਾਲਾ ਖਲਵਾਤਾ ਐਸਐਚਓ ਸਾਹਿਬ ਨੇ।
ਕਿ- ਕਿਹੜੀ ਜਗ੍ਹਾ ਭਾਜੀ ਇਹ?
ਇਹ ਢਿੱਲੋ ਕਲੋਨੀ ਹੈ।
ਭਾਜੀ, ਲੱਗਦਾ ਵੀ ਲੋਕ ਡਰਦੇ ਨਹੀਂ, ਖੌਫ ਨਹੀਂ ਹੈਗਾ ਤੇ ਸ਼ਰੇਆਮ ਕਬਜ਼ੇ ਨਜਾਇਜ਼, ਲੋਕਾਂ ਨੂੰ, ਪਰਿਵਾਰ ਨੂੰ ਬਾਹਰ ਕੱਢਿਆ ਜਾ ਰਿਹਾ।
ਦੇਖੋ, ਜੋ ਵੀ ਕਾਨੂੰਨ ਦੀ ਉਲੰਘਣਾ ਕਰੇਗਾ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ
ਠੀਕ ਹੈ।
ਇਹ ਜਿਹੜੇ ਨੇ ਪੰਜਾਬੀ ਪਰਿਵਾਰ ਹੈ ਕਿ ਪ੍ਰਵਾਸੀ ਹੈ?
ਜਾਵੇਗੀ।
ਪੰਜਾਬੀ।
ਪੰਜਾਬੀ।
ਠੀਕ।